ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈ ਕਿ ਆਪਾਂ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਰਾਜਨੀਤਿਕ ਪਾਰਟੀ ਦਾ ਆਗਾਜ਼ ਕੀਤਾ ਸੀਗਾ, ਜਿਹੜਾ ਅਸੀਂ 14 ਜਨਵਰੀ ਨੂੰ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਉਹ ਪਾਰਟੀ ਦਾ ਨਾਂ ਅਨਾਉਂਸ ਕਰ ਦਿੱਤਾ ਸੀਗਾ। ਤੇ ਉਹ ਤੋਂ ਬਾਅਦ ਚ ਅਸੀਂ ਅਕਾਲ ਤਖਤ ਸਾਹਿਬ ਤੇ ਵੀ ਅਰਦਾਸ ਕੀਤੀ ਸੀ ਤੇ ਉਦਣ ਵੀ ਇੱਕ ਸਾਡੀ ਮੀਟਿੰਗ ਹੋਈ ਸੀ। ਤੇ ਉਹ ਤੋਂ ਬਾਅਦ ਚ ਅਸੀਂ ਫੈਸਲਾ ਲਿਆ ਸੀ ਕਿ ਅਸੀਂ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਉਹਦੀ ਭਰਤੀ ਮੁਹਿੰਮ ਜਿਹੜੀ ਆ, ਮੈਂਬਰਸ਼ਿਪ ਜਿਹੜੀ ਆ, ਉਹ ਅਸੀਂ ਸ਼ੁਰੂਆਤ ਕਰਨੀ ਸੀ। ਤੇ ਉਹਦੇ ਵਾਸਤੇ ਅੱਜ ਅਸੀਂ ਪਹਿਲਾਂ ਸਾਡੇ ਨਗਰ ਜੱਲੂਪੁਰ ਖੇੜਾ 'ਚ ਅੰਮ੍ਰਿਤਸਰ ਜ਼ਿਲ੍ਹੇ ਦੀ ਇਹ ਜਿਹੜੀ ਇਹ ਟੀਮ ਸੀਗੀ, ਉਹਦਾ ਅਸੀਂ ਅੱਜ ਉੱਥੇ ਅਨਾਉਂਸਮੈਂਟ ਕੀਤੀ ਆ। ਤੇ ਉਦੋਂ ਬਾਅਦ 'ਚ ਅੱਜ ਅਸੀਂ ਇਹ ਇਤਿਹਾਸਕ ਗੁਰੂ ਅਰਜਨ ਪਾਤਸ਼ਾਹ ਦੀ ਨਗਰੀ ਤਰਨਤਾਰਨ ਸਾਹਿਬ ਵਿਖੇ ਇਹ ਤਰਨਤਾਰਨ ਸਾਹਿਬ ਜ਼ਿਲ੍ਹੇ ਦੀ ਜਿਹੜੀ ਇਹ ਟੀਮ ਆ, ਉਹਦਾ ਅਸੀਂ ਅੱਜ ਇੱਥੇ ਗਠਨ ਕੀਤਾ ਤੇ ਉਹਨਾਂ ਨੂੰ ਸੇਵਾ ਬਖਸ਼ੀ, ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ ਤੇ ਉਹਨਾਂ ਨੂੰ ਹੁਣ ਅਸੀਂ ਇਹ ਜਿਹੜੀ ਉਹਦੀ ਮੈਂਬਰਸ਼ਿਪ ਆ ਅਕਾਲੀ ਦਲ ਵਾਰਸ ਪੰਜਾਬ ਦੀ, ਉਹਦੀ ਅਸੀਂ ਸ਼ੁਰੂਆਤ ਅੱਜ ਤੋਂ ਇਹਨਾਂ ਨੂੰ ਕਰ ਦਿੱਤੀ ਆ।
ਬੋਲੇ ਸੋ ਨਿਹਾਲ।
ਤੁਸੀਂ ਕਿਹਨੂੰ ਆਪਣੀ ਜਥੇਬੰਦੀ ਦਾ ਜਿਹੜਾ ਇੰਚਾਰਜ ਲਾਇਆ ਜੀ?
ਇੰਚਾਰਜ ਸੁਖਦੇਵ ਸਿੰਘ ਕਾਦੀਆਂ ਇੰਚਾਰਜ, ਇੰਚਾਰਜ ਨਹੀਂ ਕਿ ਉਹ ਇਹਨਾਂ ਦੇ ਸਾਰੇ ਤਾਲਮੇਲ ਇੱਕ ਰੱਖਣਗੇ ਤੇ ਬਾਕੀ ਜਿਹੜੇ ਪੰਜਾਂ ਸਿੰਘਾਂ ਦੀਆਂ ਇੱਥੋਂ ਡਿਊਟੀਆਂ ਲੱਗੀਆਂ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਆ ਸਾਰੇ, ਤੇ ਉਹਨਾਂ ਦੇ ਤੁਸੀਂ ਨਾਂ ਸੁਣ ਹੀ ਲਏ ਆ। ਤੇ
ਕਿਹੜੇ ਮਾਡਲ ਦੱਸ ਦਿਓ, ਬੋਲ ਕੇ ਕਿਹੜੇ ਕਿਹੜੇ ਸਿੰਘ?
ਉਹਨਾਂ ਦੇ ਨਾਂ ਹੈਗੇ ਆ ਕੁਲਦਮਨ ਰੂਪ ਸਿੰਘ ਖਡੂਰ ਸਾਹਿਬ, ਦਲਜੀਤ ਸਿੰਘ ਜਵੰਦਾ ਪੱਟੀ, ਮਨਜੀਤ ਕੌਰ ਤਰਨਤਾਰਨ ਤੇ ਰਵਿੰਦਰ ਕੁਮਾਰ ਪ੍ਰਿੰਸ ਤਰਨਤਾਰਨ ਤੇ ਰਜਿੰਦਰ ਸਿੰਘ ਖੇਮਕਰਨ।
ਤਰਨਤਾਰਨ ਤੋਂ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਵੀ ਤੁਸੀਂ ਆਪਣੇ ਮੈਂਬਰ ਖਿਲਾਰੋਗੇ?
ਨਹੀਂ, ਅਸੀਂ ਹੁਣ ਆਪਣੀ ਜਿਹੜੀ ਹੈ ਸਾਡੀ ਟੀਮ ਜਾਂ ਸਾਡੀ ਜਿਹੜੀ ਸਾਰਿਆਂ ਨਾਲ ਅਸੀਂ ਵਿਚਾਰ ਕਰਾਂਗੇ, ਉਹ ਤੋਂ ਬਾਅਦ 'ਚ ਹੀ ਅਸੀਂ ਇਹਦੇ ਬਾਰੇ 'ਚ ਕੋਈ ਫੈਸਲਾ ਲਵਾਂਗੇ ਕਿ ਅਸੀਂ ਇਲੈਕਸ਼ਨ 'ਚ ਇਸ ਜਾਣਾ ਜਾਂ ਨਹੀਂ ਜਾਣਾ। ਇਹ ਸਾਡੀ ਟੀਮ ਸਾਰੀ ਰਲ ਮਿਲ ਕੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਭਰਤੀ ਜਿਹੜੀ ਚਾਲੂ ਕੀਤੀ ਗਈ, ਕਿਵੇਂ ਦੇਖਦੇ ਹੋ ਜੀ?
ਇਹ ਠੀਕ ਹੈ ਜੀ, ਉਹ ਇਹ ਤੇ ਇਸ ਸਭ ਉਹਨਾਂ ਦਾ ਸਾਰਿਆਂ ਦਾ ਸੰਵਿਧਾਨਕ ਹੱਕ ਆ, ਕੋਈ ਵੀ ਇਹ ਚੀਜ਼ ਕਰ ਸਕਦਾ। ਇਹ ਤੇ ਹੁਣ ਸੰਗਤਾਂ ਨੇ, ਇਹ ਪੰਜਾਬ ਦੇ ਲੋਕਾਂ ਨੇ ਇਹ ਫੈਸਲਾ ਕਰਨਾ ਕਿ ਉਹਨਾਂ ਨੂੰ ਕਿਹੜੀ ਪਾਰਟੀ ਪਸੰਦ ਆ ਜਾਂ ਕਿਹੜੀ ਪਾਰਟੀ ਦੀਆਂ ਨੀਤੀਆਂ ਨਾਲ ਉਹ ਸਹਿਮਤ ਆ ਤੇ ਉਹ 'ਚ ਭਰਤੀ ਹੋਣਗੇ।
ਭਾਈ ਸਾਹਿਬ ਨੂੰ ਲੋਕ ਸਭਾ ਚੋਣਾਂ ਜਿਤਾ ਕੇ ਭੇਜਿਆ ਸੀ।
ਹਾਂ, ਭਰਤੀ ਸ਼ੁਰੂ ਕੀਤੀ।
ਭਰਤੀ ਦੇ ਵਿੱਚ ਸਿੰਘੋ ਇਹ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਰਲ ਸਕਦੇ ਆ ਜੀ?
ਨਹੀਂ, ਸਾਰਿਆਂ ਨੂੰ ਜੀ, ਕੋਈ ਵੀ ਭਰਤੀ 'ਚ ਕੋਈ ਵੀ ਜਿਹੜਾ ਇਹ ਸਾਡੀ ਪਾਰਟੀ ਨਾਲ ਚੱਲਣਾ ਚਾਹੂਗਾ, ਅਸੀਂ ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ ਜੀ, ਪਰ ਭਰਤੀ ਕੋਈ ਵੀ ਹੋ ਸਕਦਾ ਜੀ।
ਇਹ ਜਿਹੜੇ ਪੰਜ ਜਿਹੜੇ ਚੁਣੇ ਆ, ਇਹ ਹਲਕੇ ਵਾਰੀ ਸਦੇ ਚੁਣੇ ਗਏ ਕਿ ਦੂਸਰੇ ਸੰਬੰਧੀ ਚੁਣੇ ਗਏ ਆ?
ਨਹੀਂ, ਇਹਦੇ ਚੋਂ ਜ਼ਿਲ੍ਹਿਆਂ ਚੋਂ ਅਸੀਂ ਕੋਈ ਤਕਰੀਬਨ ਹਲਕਿਆਂ ਚੋਂ ਵੀ ਲੈਣ ਦੀ ਕੋਸ਼ਿਸ਼ ਕੀਤੀ ਆ। ਹੋ ਸਕਦਾ ਕਿਸੇ ਹਲਕੇ ਚੋਂ ਕੋਈ ਵੱਧ ਵੀ ਉਹ ਇੱਕ ਅੱਧਾ ਮੈਂਬਰ ਪੈ ਗਿਆ ਹੋਵੇ, ਪਰ ਅਸੀਂ ਕੋਸ਼ਿਸ਼ ਇਹੋ ਹੀ ਹੈ ਕਿ ਸਾਰੇ ਜਿੰਨੇ ਵੀ ਖਡੂਰ ਸਾਹਿਬ ਦੇ, ਤਰਨਤਾਰਨ ਸਾਹਿਬ ਦੇ ਚਾਰ ਹਲਕੇ ਆ, ਉਹਨਾਂ ਚਾਰਿਆਂ ਨੂੰ ਨੁਮਾਇੰਦਗੀ ਵੀ ਮਿਲੇ ਤੇ ਸਾਰੇ ਜਾਣੇ ਅਸੀਂ ਸਾਰੇ ਇੱਕ ਆਪਣੇ ਪ੍ਰਿੰਸ ਜੀ ਵੀ ਅਸੀਂ ਨਾਲ ਲਿਆ, ਹੋਰ ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਸਾਰਿਆਂ ਦਾ ਸਾਂਝਾ ਤੇ ਸਾਰੇ ਜਾਣੇ ਰਲ ਮਿਲ ਕੇ ਇਹਨੂੰ ਬਚਾਈਏ। ਤੇ ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਆ, ਪੰਜਾਬ ਵਾਸੀਆਂ ਨੂੰ ਵੀ, ਸਿੱਖ ਸੰਗਤਾਂ ਨੂੰ ਵੀ, ਤੁਸੀਂ ਵੱਧ ਤੋਂ ਵੱਧ ਸਾਡਾ ਇਸ ਪਾਰਟੀ ਦਾ ਨਾਲ ਜੁੜੋ।
ਭਾਈ ਸਾਹਿਬ ਜੀ, ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਏਜੰਡਾ ਕੀ ਹੈ?
ਏਜੰਡਾ ਕਿ ਪੰਥ ਬਚਾਓ, ਪੰਜਾਬ ਬਚਾਓ। ਇਹ ਜਿਹੜੀ ਇਹਦੇ 'ਚ ਹੀ ਸਾਡੇ ਨੌਜਵਾਨੀ, ਜੋ ਵੀ ਸਾਡੇ ਮਸਲੇ ਆ, ਸਾਰੀਆਂ ਇਹ ਉਹਦੇ 'ਚ ਹੀ ਕਵਰ ਹੋ ਜਾਣਗੇ ਜੀ।
ਤੁਸੀਂ ਕਹਿੰਦੇ ਕਿ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਏਜੰਡਾ ਹੈ ਕਿ ਪੰਥ ਬਚਾਓ। ਫਿਰ ਤੁਸੀਂ ਜਿਹੜੇ ਦੂਜੇ ਧਰਮਾਂ ਵਾਲੇ, ਉਹਨਾਂ ਦੀਆਂ ਵੋਟਾਂ ਕਿੱਦਾਂ ਬਟੋਰੋਗੇ?
ਨਹੀਂ, ਪੰਜਾਬ ਬਚਾਓ ਤੇ ਪੰਥ ਬਚਾਓ ਤੇ ਪੰਜਾਬ ਬਚਾਓ।
ਇਹੋ ਮੈਂ ਕਹਿਣ ਡਿਆ ਕਿ ਫਿਰ ਦੂਸਰੇ ਜਿਹੜੇ ਧਰਮਾਂ ਵਾਲੇ, ਉਹਨਾਂ ਦੀਆਂ ਵੋਟਾਂ ਕਿੱਦਾਂ ਬਟੋਰੋਗੇ?
ਨਹੀਂ, ਵੋਟਾਂ ਬਟੋਰਨ ਦੀ ਗੱਲ ਨਹੀਂ, ਇਹ ਇੱਕ ਆਪਣੀ ਸੁਹਿਰਦਤਾ ਨਾਲ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਜੇ ਸਾਰੀਆਂ ਧਿਰਾਂ ਹੈਗੀਆਂ ਤੇ ਪੰਜਾਬ 'ਚ ਰਹਿ ਰਹੇ ਆ, ਉਹ ਸਾਰਿਆਂ ਜਿਹੜਾ ਨੇ ਹੁਣ ਆਪਾਂ ਜਦੋਂ ਇਲੈਕਸ਼ਨ ਲੜੀ, ਉਦੋਂ ਵੀ ਬਹੁਤ ਸਾਰੀਆਂ ਧਿਰਾਂ ਨੇ ਆਪਣਾ ਸਹਿਯੋਗ ਦਿੱਤਾ। ਮੇਰਾ ਖਿਆਲ ਹੈ ਕਿ ਉਹ ਸਾਰੀਆਂ ਧਿਰਾਂ ਤੋਂ, ਜਿਹੜੀਆਂ ਪਹਿਲਾਂ ਰਵਾਇਤੀ ਪਾਰਟੀਆਂ ਜਾਂ ਜੋ ਰਾਜ ਕਰ ਰਹੀ ਪਾਰਟੀ ਹੈ, ਸਾਰਿਆਂ ਤੋਂ ਲੋਕ ਬਹੁਤ ਨਾਰਾਜ਼ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਇਹ ਇਸ ਪਾਰਟੀ ਨੂੰ ਹੁੰਗਾਰਾ ਦੇਣਗੇ।
ਲੋਕ ਸਭਾ ਦਾ ਖਡੂਰ ਸਾਹਿਬ ਦਾ ਵਿਕਾਸ ਰੁਕਿਆ ਪਿਆ ਵਾ, ਕਿਵੇਂ ਦੇਖਦੇ ਹੋ ਭਾਈ ਸਾਹਿਬ ਅੰਦਰ?
ਇਹ ਦੇਖੋ ਜੀ, ਇਹ ਤੇ ਦੇਖੋ ਸਰਕਾਰ ਦੀ ਕਿੱਡੀ ਮਤਲਬ ਨਾਦਰਸ਼ਾਹੀ ਆ ਕਿ ਜੋ ਖਡੂਰ ਸਾਹਿਬ ਦੇ ਲੋਕਾਂ ਨੇ ਏਡੇ ਵੱਡੇ ਫਤਵੇ ਨਾਲ ਉਹਨਾਂ ਨੂੰ ਆਪਣਾ ਐਮਪੀ ਚੁਣਿਆ ਤੇ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਤੇ ਫਿਰ ਜੇ ਉਹਨਾਂ ਦੇ ਬਿਹਾਫ ਤੇ ਜੋ ਖਡੂਰ ਸਾਹਿਬ ਹਲਕੇ ਦੇ ਜੋ ਕੰਮ ਹੋ ਸਕਦੇ ਸੀ, ਜੋ ਗ੍ਰਾਂਟ ਮਿਲ ਸਕਦੀ ਸੀ, ਜੋ ਵਿਕਾਸ ਹੋ ਸਕਦਾ ਸੀ, ਉਹਨੂੰ ਵੀ ਰੋਕਿਆ ਗਿਆ। ਅਜੇ ਤੱਕ ਉਹਨਾਂ ਨੂੰ 1 ਰੁਪਈਆ ਖਰਚਣ ਵਾਸਤੇ ਵੀ ਕੋਈ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲ ਰਹੀ ਤੇ ਨਾ ਹੀ ਅਜੇ ਤੱਕ ਉਹਨਾਂ ਦਾ ਕੋਈ ਪੀਏ ਜੋ ਉਹਨਾਂ ਦੇ ਬਿਹਾਫ ਤੇ ਕੋਈ ਇੱਥੇ ਫੀਲਡ 'ਚ ਕੰਮ ਕਰ ਸਕੇ, ਕੋਈ ਨਿਯੁਕਤੀ ਦਿੱਤੀ ਜਾ ਰਹੀ ਆ। ਇਹ ਬਹੁਤ ਉਹਨਾਂ ਨੇ ਦੋ ਤਿੰਨ ਵਾਰੀ ਲੋਕ ਸਭਾ ਨੂੰ ਵੀ ਲੈਟਰ ਲਿਖ ਚੁੱਕੇ ਆ ਕਿ ਮੇਰੇ ਪੀਏ ਅਪਾਇੰਟ ਕਰੋ, ਬਾਕੀ ਮੈਨੂੰ ਉੱਥੇ ਆਪਣੇ ਲੋਕਾਂ ਦੀਆਂ ਜਿਹੜੀਆਂ ਹਲਕੇ ਦੀਆਂ ਜਿਹੜੀ ਜਾਂ ਪੰਜਾਬ ਦੇ ਸਿੱਖਾਂ ਦੀ ਨੁਮਾਇੰਦਗੀ ਕਰਨ ਦਾ ਜੋ ਮੈਨੂੰ ਲੋਕਾਂ ਨੇ ਮੌਕਾ ਦਿੱਤਾ ਵਾ, ਉਹ ਕਰਨ ਵਾਸਤੇ ਮੈਨੂੰ ਪਾਰਲੀਮੈਂਟ ਵਿੱਚ ਵੀ ਦਿੱਤਾ ਜਾਣਾ ਚਾਹੀਦਾ, ਪਰ ਕੋਈ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਨੇ
ਜੇ ਵੀ ਇਹਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਆ ਕਿ ਪੰਜਾਬ ਸਰਕਾਰ ਜ਼ਿੰਮੇਵਾਰ ਆ?
ਇਹਦੇ 'ਚ ਮੈਨੂੰ ਲੱਗਦਾ ਕਿ ਦੋਵੇਂ ਸਰਕਾਰਾਂ ਹੀ ਜ਼ਿੰਮੇਵਾਰ ਆ। ਉਹ ਉਹਨਾਂ ਨੂੰ ਇਹ ਚੀਜ਼ ਹੈ ਕਿ ਇਹ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠਿਆਂ ਐਡੇ ਮਾਰਜਨ ਨਾਲ ਜਿੱਤ ਜਾਣਾ, ਲੋਕਾਂ 'ਚ ਉਹਦੀ ਹਰਮਨ ਪਿਆਰਤਾ ਬਹੁਤ ਆ, ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਕੰਮ ਨਾ ਹੋ ਸਕਣ, ਲੋਕਾਂ ਦੇ ਮਨਾਂ ਚੋਂ ਸ਼ਾਇਦ ਉਤਰ ਜਾਵੇ। ਤੇ ਪਰ ਮੇਰੇ ਖਿਆਲ ਹੈ ਕਿ ਜੋ ਸਰਕਾਰ ਦੀਆਂ ਇਸ ਦਮਨਕਾਰੀ ਨੀਤੀਆਂ ਵਾ, ਉਹਦੀ ਵਜ੍ਹਾ ਨਾਲ ਲੋਕਾਂ 'ਚ ਹੋਰ ਰੋਸ ਵੱਧਦਾ ਜਾ ਰਿਹਾ ਸਰਕਾਰਾਂ ਪ੍ਰਤੀ ਔਰ ਅੰਮ੍ਰਿਤਪਾਲ ਪ੍ਰਤੀ ਪਿਆਰ ਵੱਧਦਾ ਜਾਂਦਾ।
ਭਾਈ ਸਾਹਿਬ ਜੀ, ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਦਕਰ ਜੀ
ਫਿਊਚਰ ਵੀ ਸਰਕਾਰਾਂ ਕੀ ਐਜੀਟੇਸ਼ਨ ਉਹਨਾਂ ਦੇ ਖਿਲਾਫ, ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਕਰੋਗੇ?
ਅਸੀਂ ਇਹ ਚੀਜ਼ ਹੈ ਕਿ ਇਹ ਜੋ ਸਾਡੀ ਪਾਰਟੀ ਦਾ ਸਾਰੀ ਕਮੇਟੀ ਫੈਸਲਾ ਕਰੂਗੀ, ਉਹਦੇ ਹਿਸਾਬ ਨਾਲ ਅਸੀਂ ਸਾਰੇ ਮੁੱਦਿਆਂ ਤੇ ਲੜਾਈ ਲੜਾਂਗੇ ਜੋ ਪੰਜਾਬ ਦੇ ਆ।
ਲੜੀ ਕਿਉਂ ਨਹੀਂ ਗਈ ਇਹ ਤੱਕ?
ਨਹੀਂ, ਅਸੀਂ ਅਜੇ ਤਿਆਰੀ ਕਰ ਰਹੇ ਹਾਂ ਜੀ, ਅਜੇ ਪਾਰਟੀ ਸਾਡੀ ਹੋਂਦ ਚ ਆ ਰਹੀ ਹੈ। ਅਸੀਂ ਇਹਦਾ ਥੋੜਾ ਕੈਡਰ ਸਥਾਪਿਤ ਕਰਕੇ ਫਿਰ ਸਾਰੇ ਕੁਝ।
ਭਾਈ ਸਾਹਿਬ ਜੀ, ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਜੀ ਦਾ ਜਿਹੜਾ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ, ਤੁਹਾਡੀ ਪਾਰਟੀ ਕਿੱਦਾਂ ਦੇਖਦੀ ਹੈ?
ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਪਰ ਉਹ ਤੋਂ ਬਾਅਦ ਚ ਜਿਹੜਾ ਰਿਐਕਸ਼ਨ ਜਾਂ ਜੋ ਇੱਕ ਬੀਜੇਪੀ ਦੇ ਆਗੂ ਵੱਲੋਂ ਕੀਤਾ ਗਿਆ, ਉਹ ਵੀ ਬਹੁਤ ਨਿੰਦਣਯੋਗ ਹੈ। ਇਹ ਚੀਜ਼ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਇਹ ਕਾਰਵਾਈ ਕੀਤੀ, ਉਹਨਾਂ ਨੂੰ ਤੁਸੀਂ ਫੜ ਲਿਆ ਗਿਆ ਤੇ ਪਰ ਉਦੋਂ ਬਾਅਦ ਚ ਤੁਸੀਂ ਜੋ ਇਹ ਉਹ ਕਿੱਥੇ ਆ, ਦਰਬਾਰ ਸਾਹਿਬ ਕਿੱਥੇ ਆ, ਸ਼੍ਰੋਮਣੀ ਕਮੇਟੀ ਦਾ ਕੇਂਦਰ ਕਿੱਥੇ ਆ, ਉਹ ਮਿਊਨਿਸਪਲ ਦੀ ਹਾਲਤ ਚ ਹੋਣ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਤੇ ਸਾਰਾ ਕੁਝ ਮੜ੍ਹੀ ਜਾ ਰਿਹਾ। ਮੇਰੇ ਖਿਆਲ ਹੈ ਕਿ ਸਿੱਖਾਂ ਨੂੰ ਇੱਕ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚਾਲਾਂ ਮੇਰੇ ਖਿਆਲ ਆਪ ਏਜੰਸੀਆਂ ਕਰਵਾ ਰਹੀਆਂ।
ਭਾਈ ਅੰਮ੍ਰਿਤਪਾਲ ਜੀ ਨੇ ਗਣਤੰਤਰਤਾ ਦਿਵਸ ਤੇ ਕਿੰਨਲ ਦੇ ਆਉਣ ਦੀ ਇਜਾਜ਼ਤ ਮੰਗੀ ਸੀ ਹਾਈ ਕੋਰਟ ਤੋਂ, ਕਿੱਦਾਂ ਦੇਖਦੇ ਜੋ?
ਨਹੀਂ, ਉਹਨਾਂ ਨੇ ਇਹੋ ਜਿਹੀ ਕੋਈ ਇਜਾਜ਼ਤ ਨਹੀਂ ਮੰਗੀ ਸੀ। ਉਹਨਾਂ ਨੇ ਅਜੇ ਉਹ ਪਟੀਸ਼ਨ ਦਾਖਲ ਵੀ ਨਹੀਂ ਹੋਈ। ਉਹਨਾਂ ਨੇ ਆਪਣੀ ਜਿਹੜੀ ਹੈ ਕਿ ਲੋਕ ਸਭਾ 'ਚ ਜਿਹੜੀ ਆ ਸੈਸ਼ਨ ਚੱਲਣਾ, ਉਹਦੇ ਵਾਸਤੇ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਉਹਦੇ 'ਚ ਆਪਣੇ ਲੋਕਾਂ ਦੀ ਗੱਲ ਰੱਖਣ ਦਾ ਮੌਕਾ ਮਿਲਣਾ ਚਾਹੀਦਾ।
2027 ਦੇ ਵਾਸਤੇ ਕੀ ਏਜੰਡਾ ਤਿਆਰ ਕੀਤਾ ਜਾ ਰਿਹਾ?
ਅਸੀਂ ਹੁਣ ਇਹ ਪਾਰਟੀ ਸ਼ੁਰੂ ਕੀਤੀ ਆ, ਪਾਰਟੀ ਦਾ ਅਸੀਂ ਏਜੰਡਾ ਕਮੇਟੀ ਬਣਾਈ ਹੋਈ ਆ, ਉਹ ਜੋ ਏਜੰਡਾ ਤੈਅ ਕਰੂਗੀ, ਉਹਦੇ ਅਨੁਸਾਰ ਅਸੀਂ ਉਹ ਕੰਮ ਕਰਾਂਗੇ। ਵਾਹਿਗੁਰੂ।